ਕਿਸਾਨਾਂ ਨੂੰ ਮਿਲਣ ਪਹੁੰਚੇ ਐਮ.ਪੀ ਸਰਬਜੀਤ ਸਿੰਘ ਜੀ ਖਾਲਸਾ, ਜਿਹੜੇ ਅਰੈਸਟ ਕੀਤੇ ਗਏ ਮੋਹਾਲੀ ਤੋਂ, ਚੰਡੀਗੜ੍ਹ ਤੋਂ ਜਿਹੜੇ ਮੀਟਿੰਗ ਕਰਕੇ ਆ ਰਹੇ ਸੀ। ਹਾਂ, ਐਮ.ਪੀ ਸਰਬਜੀਤ ਸਿੰਘ ਜੀ ਖਾਲਸਾ ਉਹਨਾਂ ਕਿਸਾਨਾਂ ਦੀ ਮੁਲਾਕਾਤ ਕਰਨ ਮੁੱਲਾਂਪੁਰ ਥਾਣਾ ਵਿੱਚ ਮੋਹਾਲੀ ਤੇ ਪਹੁੰਚੇ।
ਮਿਲ ਲੈਣਗੇ ਜੀ?
ਮਿਲਾਉਣਾ ਐਮ.ਪੀ ਸਾਹਿਬ ਆਏ ਸਰਬਜੀਤ ਸਿੰਘ ਜੀ ਖਾਲਸਾ।
ਮਿਲ ਲੈਣਗੇ ਜੀ?
ਬਾਈ ਜੀ।
ਅੱਛਾ ਜੀ।
ਕੌਣ ਹਾਂ ਭਰਾ? ਐਸਐਚਓ ਸਾਹਿਬ ਹੈ।
ਇੱਧਰ ਥਾਣੇ 'ਚ ਬੰਦ ਹੈ ਕਿਸਾਨ, ਉਹਨਾਂ ਨੂੰ ਮਿਲਣ ਪਹੁੰਚੇ ਆ।
ਐਮਪੀ ਸਰਬਜੀਤ ਸਿੰਘ ਖਾਲਸਾ, ਐਮਪੀ ਸਰਬਜੀਤ ਸਿੰਘ ਜੀ ਖਾਲਸਾ।
ਅਬ
ਐਮਪੀ ਸਰਬਜੀਤ ਸਿੰਘ ਖਾਲਸਾ।
ਸਤਿ ਸ਼੍ਰੀ ਅਕਾਲ ਜੀ। ਮਿਲੀਏ 2 ਮਿੰਟ।
ਮਾੜਾ ਜਿਹਾ ਬੋਲ ਦੋ ਐਮਪੀ ਦਾ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਐਮਪੀ ਸਾਹਿਬ ਆ ਯਾਰ।
ਕੋਈ ਗੱਲ ਨਹੀਂ।
ਕੋਈ ਨਹੀਂ, ਬੰਦ ਕਰ ਦਿਓ।
ਮੈਂ ਕੋਈ ਚੱਲਣਾ।
ਚਲੋ।
ਵੱਖ-ਵੱਖ ਕਿਸਾਨ ਜਿਹੜੇ ਸਾਡੇ ਅਰੈਸਟ ਕੀਤੇ ਅੱਜ ਚੰਡੀਗੜ੍ਹ ਮੀਟਿੰਗ ਤੋਂ ਬਾਅਦ, ਸਾਡੇ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ ਫਰੀਦਕੋਟ ਅੱਜ ਕਿਸਾਨਾਂ ਨੂੰ ਮਿਲਣ ਪਹੁੰਚੇ ਸੀ। ਥਾਣਾ ਮੁੱਲਾਂਪੁਰ ਮੋਹਾਲੀ ਦੇ ਵਿੱਚ ਬਹੁਤ ਸਾਰੇ ਸਾਡੇ ਕਿਸਾਨ ਆ ਜਿਹੜੇ ਇੱਥੇ ਅਰੈਸਟ ਕੀਤੇ ਹੋਏ ਆ, ਉਹਨਾਂ ਨੂੰ ਮਿਲਣ ਪਹੁੰਚੇ ਆ।
ਉਹ ਸਰਕਾਰ ਦੀ ਜੋ ਵੀ ਇਹ ਹੈ ਮਾੜਾ ਹੈ, ਕਰਨੀ ਹੈ ਸਰਕਾਰ ਦੀ। ਐਵੇਂ ਤਾਂ ਧਰਨੇ ਇੱਕ ਵਾਰੀ ਤਾਂ ਚੱਕ ਹੋ ਜਾਣਗੇ, ਫਿਰ ਦੁਬਾਰਾ ਲੱਗ ਜਾਣਗੇ। ਗੱਲ ਇਹ ਹੈ ਨਾ ਵੀ ਇਹ ਹੱਲ ਨਹੀਂ ਹੈ, ਇਹ ਪਰਮਾਨੈਂਟ ਸੋਲੂਸ਼ਨ ਨਹੀਂ ਹੈ ਕੋਈ ਵੀ। ਹਾਂ, ਧੱਕਾ। ਇਹਨਾਂ ਕਿਸਾਨਾਂ ਦੀਆਂ ਵੋਟਾਂ ਤੇ ਇਹ ਸਰਕਾਰਾਂ ਬਣਦੀਆਂ ਹੈ ਤੇ ਉਹੀ ਸਰਕਾਰਾਂ ਫਿਰ ਕਿਸਾਨਾਂ ਨਾਲ ਧੱਕਾ ਕਰਦੀਆਂ। ਬਹੁਤ ਮਾੜੀ ਗੱਲ ਹੈ ਸਰਕਾਰ ਦੀ, ਇਹ ਨਹੀਂ ਹੋਣਾ ਚਾਹੀਦਾ ਇਹ। ਆਪਣੀ ਗੱਡੀ ਵੀ ਰਾਹ 'ਚ ਹੀ ਖੜੀ।
ਕੋਈ ਨਹੀਂ।
ਸਰ।